ਹਿੰਦੂ ਧਰਮ ਦੇ ਵਿੱਚ ਇੱਕ ਰਿਵਾਜ ਕਿ ਜਦੋਂ ਬੱਚੇ ਦੀ ਉਮਰ ਅੱਠ, ਨੌ, ਦਸ ਸਾਲ ਹੋਵੇ, ਉਸ ਬੱਚੇ ਨੂੰ ਜਨੇਊ ਪਾ ਦਿੱਤਾ ਜਾਂਦਾ ਹੈ। ਹੁਣ ਜਨੇਊ ਵੱਖਰੇ ਵੱਖਰੇ ਸੀਗੇ। ਬਾਹਮਣ ਦਾ ਜਨੇਊ ਵੱਖਰਾ ਸੀ, ਖੱਤਰੀ ਦਾ ਵੱਖਰਾ ਸੀ, ਵੈਸ਼ ਦਾ ਵੱਖਰਾ ਸੀ। ਤੇ ਜਿਹੜਾ ਬੰਦਾ ਸ਼ੂਦਰ ਸੀਗਾ, ਸ਼ੂਦਰ ਨੂੰ ਸਭ ਤੋਂ ਜ਼ਿਆਦਾ ਨੀਵੀਂ ਜਾਤ ਦਾ ਸਮਝਿਆ ਜਾਂਦਾ ਸੀ। ਸ਼ੂਦਰ ਦਾ ਪਰਛਾਵਾਂ ਜੇਕਰ ਬਾਹਮਣ ਦੇ ਉੱਤੇ ਪੈ ਜਾਂਦਾ ਸੀ ਤੇ ਬਾਹਮਣ ਆਪਣਾ ਧਰਮ ਭ੍ਰਸ਼ਟ ਹੋਇਆ ਸਮਝਦਾ ਸੀ। ਸ਼ੂਦਰ ਵਾਸਤੇ ਕੋਈ ਜਨੇਊ ਨਹੀਂ ਸੀ। ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਦੀ ਗੱਲ ਆਪਾਂ ਕਰਦੇ ਹਾਂ। ਗੁਰੂ ਨਾਨਕ ਸਾਹਿਬ ਦੀ ਉਮਰ ਹੁੰਦੀ ਆ ਨੌ ਸਾਲ। ਪਿਤਾ ਮਹਿਤਾ ਕਾਲੂ ਜੀ, ਮਹਿਤਾ ਕਲਿਆਣ ਦਾਸ, ਆਪਣੇ ਪੰਡਿਤ ਹਰਦਿਆਲ ਦੇ ਨਾਲ ਗੱਲ ਕਰਦੇ ਆ, ਸਲਾਹ ਕਰਦੇ ਆ। ਜਿਵੇਂ ਤਰੀਕ ਕੱਢੀ ਜਾਂਦੀ ਆ, ਜਿਵੇਂ ਹੁੰਦਾ ਵਾ ਵੀ ਵਿਆਹਾਂ ਦੀਆਂ ਕੁੰਡਲੀਆਂ ਮਿਲਾਉਣ ਵਾਸਤੇ ਤਰੀਕ ਕੱਢੀ ਜਾਂਦੀ ਆ, ਉਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਜਨੇਊ ਪਾਉਣ ਦੇ ਲਈ ਪੰਡਿਤ ਹਰਦਿਆਲ ਨੇ ਸਲਾਹ ਕੀਤੀ। ਪੰਡਿਤ ਹਰਦਿਆਲ ਨੇ ਦਿਨ ਦੇਤਾ, ਇੱਕ ਸਮਾਂ ਦੇਤਾ। ਉਹ ਮਿੱਥੇ ਹੋਏ ਸਮੇਂ ਦੇ ਅਨੁਸਾਰ ਜਦੋਂ ਉਹ ਸਮਾਂ ਆਇਆ, ਸਾਰੇ ਸਾਕ ਸੰਬੰਧੀ ਇਕੱਠੇ ਕੀਤੇ ਗਏ, ਸਾਰੇ ਰਿਸ਼ਤੇਦਾਰ, ਭੈਣ ਭਰਾ, ਸੱਜਣ ਮਿੱਤਰ ਆਏ, ਇਕੱਠੇ ਕੀਤੇ ਗਏ। ਖਾਣ ਪੀਣ ਵਾਸਤੇ ਵਧੀਆ ਪਕਵਾਨ ਤਿਆਰ ਕੀਤੇ ਗਏ ਕਿ ਗੁਰੂ ਨਾਨਕ ਪਾਤਸ਼ਾਹ ਨੂੰ ਜਨੇਊ ਪਾਉਣਾ ਵਾ। ਪੰਡਿਤ ਹਰਦਿਆਲ ਸਾਰੇ ਵਿਧੀ ਵਿਧਾਨ ਕਰਕੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਸਾਹਮਣੇ ਬਿਠਾ ਕੇ ਬਾਂਹ ਫੜ ਕੇ ਤਾਂਹ ਕਰਨ ਲੱਗਦਾ ਵਾ, ਜਨੇਊ ਗੁਰੂ ਸਾਹਿਬ ਦੇ ਗਲ 'ਚ ਪਾਉਣ ਲੱਗਦਾ ਵਾ। ਤੇ ਗੁਰੂ ਨਾਨਕ ਪਾਤਸ਼ਾਹ ਅੱਗੋਂ ਹੱਥ ਫੜ ਲੈਂਦੇ ਆ ਪੰਡਿਤ ਹਰਦਿਆਲ ਦਾ ਤੇ ਕਹਿੰਦੇ ਆ, ਪੰਡਿਤ ਜੀ, ਇਹ ਧਾਗਾ ਜਿਹਾ ਮੇਰੇ ਗਲ ਦੇ ਵਿੱਚ ਕੀ ਪਾਉਣ ਲੱਗੇ ਹੋ? ਪੰਡਿਤ ਹਰਦਿਆਲ ਨੇ ਉੱਤਰ ਦਿੱਤਾ ਕਿ ਨਾਨਕ ਪੁੱਤਰ, ਇਹ ਕੋਈ ਧਾਗਾ ਨਹੀਂ ਆ, ਤੂੰ ਧਾਗਾ ਕਹਿ ਕੇ ਇਹਦੀ ਤੋਹੀਨ ਕਰ ਰਿਹਾ ਵਾ, ਧਾਗਾ ਨਹੀਂ ਆ, ਇਹ ਜਨੇਊ ਆ, ਇਹ ਉੱਚੀ ਜਾਤ ਦੇ ਹਿੰਦੂ ਨੂੰ ਪਾਈਦਾ ਵਾ। ਤੇ ਗੁਰੂ ਨਾਨਕ ਪਾਤਸ਼ਾਹ ਨੇ ਨਾਲ ਹੀ ਉੱਤਰ ਦਿੱਤਾ ਕਿ ਕੋਈ ਬੰਦਾ ਉੱਚੀ ਜਾਤ ਦਾ ਇਸ ਧਾਗਾ ਪਾਉਣ ਕਰਕੇ ਨਹੀਂ ਹੋ ਸਕਦਾ। ਕੋਈ ਵੀ ਬੰਦਾ ਜੇਕਰ ਉੱਚਾ ਹੈ ਤੇ ਉਹ ਉੱਚਾ ਆਪਣੇ ਆਚਰਣ ਕਰਕੇ, ਉਹ ਉੱਚਾ ਆਪਣੇ ਕਿਰਦਾਰ ਕਰਕੇ ਆ। ਕੋਈ ਬੰਦਾ ਉੱਚਾ ਆਪਣੇ ਇੱਕ ਇਸ ਇਸ ਧਾਗੇ ਪਾਉਣ ਕਰਕੇ ਕੋਈ ਉੱਚਾ ਨਹੀਂ, ਕੋਈ ਉੱਚਾ ਆਪਣੇ ਕਿਰਦਾਰ ਕਰਕੇ ਆ। ਪੰਡਤ ਹਰਦਿਆਲ ਨੇ ਪੰਡਤ ਹਰਦਿਆਲ ਨੂੰ ਕੋਈ ਉੱਤਰ ਨਹੀਂ ਆਇਆ, ਪਰ ਪੰਡਤ ਹਰਦਿਆਲ ਨੇ ਕਿਹਾ, ਇਹ ਜਨੇਊ ਤੈਨੂੰ ਪਾਉਣਾ ਪਊਗਾ, ਇਹ ਉੱਚੀ ਜਾਤ ਦੇ ਹਿੰਦੂ ਨੂੰ ਪਾਉਣਾ ਪੈਂਦਾ ਵਾ। ਪੁੱਛਿਆ ਕਿਉਂ ਪਾਉਣਾ ਪੈਂਦਾ ਵਾ? ਪੰਡਤ ਹਰਦਿਆਲ ਨੇ ਉੱਤਰ ਦਿੱਤਾ ਕਿ ਇਹ ਜਨੇਊ ਤੇਰੀ ਲੋਕ ਪਰਲੋਕ ਸਹਾਇਤਾ ਕਰੇਗਾ। ਗੁਰੂ ਸਾਹਿਬ ਨੇ ਨਾਲ ਹੀ ਇੱਕ ਸਵਾਲ ਹੋਰ ਰੱਖਿਆ ਕਿ ਜੇਕਰ ਜਨੇਊ ਮੇਰੀ ਲੋਕ ਪਰਲੋਕ ਦੇ ਵਿੱਚ ਰੱਖਿਆ ਕਰੇਗਾ ਤੇ ਜਦੋਂ ਜਨੇਊ ਆਪ ਟੁੱਟ ਗਿਆ ਤੇ ਫੇਰ ਉਹਦਾ ਕੀ ਕੀਤਾ ਜਾਊਗਾ? ਤੇ ਪੰਡਤ ਹਰਦਿਆਲ ਨੇ ਜਵਾਬ ਦਿੱਤਾ ਕਿ ਫਿਰ ਤੂੰ ਇਸ ਜਨੇਊ ਨੂੰ ਸੁੱਟ ਦੇਂਗਾ ਤੇ ਨਵਾਂ ਜਨੇਊ ਧਾਰਨ ਕਰ ਲਏਗਾ। ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮੁਸਕਰਾ ਕੇ ਕਹਿੰਦੇ ਆ, ਜਿਹੜਾ ਆਪ ਜਨੇਊ ਆਪਣੀ ਰੱਖਿਆ ਨਹੀਂ ਕਰ ਸਕਦਾ, ਉਹ ਮੇਰੀ ਰੱਖਿਆ ਕਿੱਥੋਂ ਕਰੇਗਾ? ਪਾਤਸ਼ਾਹ ਕਹਿੰਦੇ ਆ ਕਿ ਜੇਕਰ ਮੈਨੂੰ ਜਨੇਊ ਦੇਣਾ ਐਸਾ ਦੇ ਜਿਹੜਾ ਨਾ ਕਦੀ ਟੁੱਟੇ, ਨਾ ਕਦੀ ਮੈਲ ਲੱਗੇ ਉਹਨੂੰ, ਨਾ ਉਹ ਕਦੀ ਸੜੇ, ਨਾ ਕਿਸੇ ਬੰਨੇ ਜਾਏ, ਸਦਾ ਮੇਰੇ ਅੰਗ ਸੰਗ ਰਵੇ। ਪੰਡਤ ਹਰਦਿਆਲ ਸੋਚਾਂ ਦੇ ਵਿੱਚ ਪੈ ਗਿਆ। ਬਾਣੀ ਆਪਾਂ ਆਸਾ ਦੀ ਵਾਰ ਰੋਜ਼ ਪੜ੍ਹਦੇ ਆਂ। ਆਸਾ ਦੀ ਵਾਰ ਦੇ ਵਿੱਚ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤਵਟ, ਇਹੋ ਜਨੇਊ ਜੀ ਕਾ ਹਈ ਤਾਂ ਭਾਂਡੇ ਘੱਤ। ਆਂਦੇ ਹੈ ਤੇ ਇਹੋ ਜਨੇਊ ਪਾ ਦੇ। ਕਿਹੜਾ ਜਨੇਊ? ਨਾ ਨਾ ਇਹੋ ਟੁੱਟੇ, ਨਾ ਮਲ ਲੱਗੇ, ਨਾ ਇਹੋ ਜਲੇ ਨਾ ਜਾਏ, ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਏ। ਉਹ ਆਂਦੇ ਹੈ ਇਹੋ ਜਨੇਊ ਪਾ ਦੇ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਜਨੇਊ ਨਹੀਂ ਪਵਾਇਆ। ਪੰਡਤ ਹਰਦਿਆਲ ਇਹ ਸੋਚ ਕੇ ਗਿਆ ਕਿ ਜਿਨ੍ਹਾਂ ਨੂੰ ਕਿਸੇ ਵੇਲੇ ਲੋਕਾਂ ਨੂੰ ਮੈਂ ਸਿੱਖਿਆ ਦਿੰਦਾ ਹੁੰਦਾ, ਬੱਚਿਆਂ ਨੂੰ ਖਾਸ ਕਰਕੇ, ਅੱਜ ਇੱਕ ਛੋਟੇ ਬੱਚੇ ਨੇ ਮੈਨੂੰ ਬੋਲਣ ਲਾਇਕ ਨਹੀਂ ਛੱਡਿਆ। ਬਾਹਮਣਵਾਦ ਨੇ ਅੱਜ ਵੀ ਸਾਡੇ ਵਿੱਚ ਕਿਤੇ ਨਾ ਕਿਤੇ ਬਹੁਤ ਵੱਡੇ ਲੈਵਲ ਤੇ ਪ੍ਰਭਾਵ ਪਾਇਆ ਹੋਇਆ ਵਾ। ਉਹ ਗੱਲ ਵੱਖਰੀ, ਅਸੀਂ ਅੱਜ ਸਮਝਣ ਲਈ ਤਿਆਰ ਨਹੀਂ। ਲਪਟਾ ਇਹ ਪਾਇਆ ਜਾਂਦਾ ਵਾ ਕਿ ਜੇਕਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਜਨੇਊ ਨਹੀਂ ਪਾਇਆ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ, ਤੇ ਜੇਕਰ ਗੁਰੂ ਤੇਗ ਬਹਾਦਰ ਸਾਹਿਬ ਨੇ ਉਸੇ ਗੁਰੂ ਨਾਨਕ ਦੀ ਨੌਵੇਂ ਜਾਮੇ ਨੇ, ਨੌਵੇਂ ਗੁਰੂ ਤੇਗ ਬਹਾਦਰ ਸਾਹਿਬ ਨੇ, ਨੌਵੇਂ ਗੁਰੂ ਨਾਨਕ ਨੇ ਜੇਕਰ ਜਨੇਊ ਬਚਾਇਆ, ਕਿਉਂ ਬਚਾਇਆ? ਕਿਉਂਕਿ ਉਹ ਆਪ ਇੱਕ ਹਿੰਦੂ ਸੀਗੇ। ਇਹ ਲਪਟਾ ਪਾਇਆ ਜਾਂਦਾ ਵਾ। ਮੈਂ ਬੇਨਤੀ ਕਰਾਂ, ਗੁਰੂ ਤੇਗ ਬਹਾਦਰ ਸਾਹਿਬ ਨੇ ਪਹਿਲੇ ਜਾਮੇ 'ਚ ਇਹ ਗੱਲ ਕਹਿਤੀ ਸੀ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ। ਅਸੀਂ ਉਹ ਵਾਲੇ ਹਿੰਦੂ ਨਹੀਂ ਆ ਜਿਹੜੇ ਅਸੀਂ ਗਾਇਤਰੀ ਪੜ੍ਹੀਏ, ਅਸੀਂ ਉਹ ਵਾਲੇ ਮੁਸਲਮਾਨ ਨਹੀਂ ਆ ਜਿਹੜੇ ਕਲਮਾ ਪੜ੍ਹੀਏ, ਅਸੀਂ ਗੁਰੂ ਕੇ ਸਿੱਖ ਆ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੀ ਉੱਠ ਹਰ ਨਾਮ ਧਿਆਵੇ। ਇਹ ਸਿੱਖੀ ਦੀ ਡੈਫੀਨੇਸ਼ਨ ਆ। ਵੀ ਆਰ ਡਿਫਰੈਂਟ, ਅਸੀਂ ਵੱਖਰੇ ਆ ਹਿੰਦੂਆਂ ਨਾਲੋਂ। ਜਿਹੜਾ ਲਪਟਾ ਪਾਇਆ ਗਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਹਿੰਦੂਆਂ ਨੂੰ ਬਚਾਉਣ ਖਾਤਰ ਤਾਂ ਸੀਸ ਕੁਰਬਾਨ ਕੀਤਾ ਕਿਉਂਕਿ ਉਹ ਆਪ ਇੱਕ ਹਿੰਦੂ ਸੀਗੇ, ਇਹ ਬਹੁਤ ਵੱਡੀ ਇੱਕ ਗੱਪ ਆ। ਕਿਉਂਕਿ ਉਸ ਸਮੇਂ ਤੇ ਜੇਕਰ ਕੋਈ ਬਿਪਤਾ ਇਸਲਾਮ ਤੇ ਵੀ ਪੈਂਦੀ ਤੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਰੱਖਿਆ ਉਹਨਾਂ ਦੀ ਵੀ ਕਰਦੇ। ਇਹ ਸਾਡੇ ਗੁਰੂ ਦੀ ਵਡਿਆਈ ਹੈ। ਤੇ ਕੱਲ ਨੂੰ ਫਿਰ ਉਹ ਨਹੀਂ ਕਹਿ ਸਕਦੇ ਵੀ ਗੁਰੂ ਸਾਹਿਬ ਆਪ ਮੁਸਲਮਾਨ ਆ। ਨਹੀਂ, ਇਹ ਗੱਲ ਪਹਿਲਾਂ ਹੀ ਕਹਿਤੀ ਗੁਰੂ ਸਾਹਿਬ ਨੇ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ। ਫਿਰ ਉਸੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਦਸਵੇਂ ਜਾਮੇ ਦੇ ਵਿੱਚ ਜਦੋਂ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਪੰਜ ਪਿਆਰੇ ਸਜਾ ਕੇ ਖੰਡੇ ਦੀ ਪੌਲ ਛਕਾਈ ਤੇ ਸਾਨੂੰ ਗੁਰੂ ਸਾਹਿਬ ਨੇ ਪੰਜ ਕਕਾਰ ਦਿੱਤੇ। ਮੇਨ ਵਿਸ਼ਾ ਮੇਰਾ ਇਹ ਸੀਗਾ ਵੀ ਜਿਹੜਾ ਲਪਟਾ ਪਾਇਆ ਜਾਂਦਾ ਵਾ ਕਿ ਪੰਜ ਕਕਾਰ ਕਿਹੜੇ ਨਾਲ ਜਾਣੇ ਆ, ਉਹ ਸਾਨੂੰ ਕੁਝ ਜਿਹੜੇ ਆਰ ਐਸ ਐਸ ਤੋਂ ਕੁਝ ਸਾਡੇ ਵੀਰ ਪ੍ਰਭਾਵਿਤ ਆ, ਕੁਝ ਸਾਡੇ ਵੀਰ ਜਿਹੜੇ ਸ਼ਿਵ ਸੈਨਾ ਤੋਂ ਪ੍ਰਭਾਵਿਤ ਆ, ਆਰ ਐਸ ਐਸ ਤੋਂ ਪ੍ਰਭਾਵਿਤ ਆ, ਉਹ ਅਕਸਰ ਸਾਨੂੰ ਇਹ ਸਵਾਲ ਕਰਦੇ ਆ। ਇਹਦਾ ਜਵਾਬ ਥੋੜਾ ਜਿਹਾ ਲੰਮਾ ਚੌੜਾ ਵਾ।
ਪਰ ਸਮਝਿਓ, ਸਮਝ ਲੱਗ ਜਾਏਗੀ। ਉਹ ਕਹਿੰਦੇ ਕਿ ਜੇਕਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਨੇ ਜਨੇਊ ਨਹੀਂ ਪਾਇਆ ਵੀ ਜਨੇਊ ਨਾਲ ਨਹੀਂ ਜਾਣਾ, ਉਹ ਆਂਦੇ ਪੰਜ ਕਕਾਰ ਕਿਹੜੇ ਨਾਲ ਜਾਣਗੇ। ਪਹਿਲੀ ਬੇਨਤੀ ਕਰਾਂ, ਜੇਕਰ ਗੁਰੂ ਨਾਨਕ ਸਾਹਿਬ ਨੇ ਜਨੇਊ ਨਹੀਂ ਪਾਇਆ ਤੇ ਪੰਡਤ ਹਰਦਿਆਲ ਨਾਲ ਕੋਈ ਅੰਮ੍ਰਿਤ ਨਹੀਂ ਸੀ ਛਕਾ ਰਿਹਾ, ਸਿੱਧਾ ਜਨੇਊ ਪਾ ਰਹੇ ਸੀ ਵਿਧੀ ਵਿਧਾਨ ਕਰਕੇ। ਜੇਕਰ ਜਨੇਊ ਦੇ ਪੱਲੇ ਇਹ ਕੁਝ ਗੱਲਾਂ ਹੁੰਦੀਆਂ ਜਿਹੜੀਆਂ ਗੱਲਾਂ ਅੱਜ ਕਕਾਰਾਂ ਦੇ ਵਿੱਚ ਆ, ਜੇਕਰ ਉਹ ਖੂਬੀਆਂ ਜਨੇਊ ਦੇ ਵਿੱਚ ਗੁਰੂ ਸਾਹਿਬ ਨੂੰ ਦਿਖਦੀਆਂ ਤੇ ਗੁਰੂ ਸਾਹਿਬ ਨੇ ਕਦੀ ਜਨੇਊ ਪਾਉਣ ਤੋਂ ਇਨਕਾਰ ਨਹੀਂ ਸੀ ਕਰਨਾ। ਪੰਜ ਕਕਾਰ ਆ, ਕਿਹੜੇ ਕਕਾਰ ਆ? ਕੇਸ, ਕੰਘਾ, ਕੜਾ, ਕਛਹਿਰਾ ਤੇ ਕਿਰਪਾਨ। ਇਹ ਪੰਜਾਂ ਕਕਾਰਾਂ ਦੀ ਆਪਣੀ ਆਪਣੀ ਇੱਕ ਮਹਾਨਤਾ ਵਾ। ਸਭ ਤੋਂ ਪਹਿਲਾਂ ਵਿਚਾਰ ਕਰੀਏ ਕੇਸਾਂ ਬਾਰੇ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਵੀ ਇਸ ਚੀਜ਼ ਨੂੰ ਬੜਾ ਵਧੀਆ ਐਕਸਪਲੇਨ ਕੀਤਾ ਵਾ। ਕੇਸ ਗੁਰੂ ਦੀ ਮੋਹਰ ਆ। ਇੱਕ ਬੱਚੇ ਨੇ ਕਿਸੇ ਘਰ ਦੇ ਵਿੱਚ ਜਨਮ ਲਿਆ, ਘਰ ਦੇ ਵਿੱਚ ਇੱਕ ਬੱਚੇ ਦਾ ਜਨਮ ਹੋਇਆ, ਉਸ ਬੱਚੇ ਨੂੰ ਜੇਕਰ ਸੁੰਨਤ ਕਰਾ ਦਿੱਤੀ ਜਾਵੇ ਉਹ ਬੱਚਾ ਮੁਸਲਮਾਨ ਪ੍ਰਤੀਕ ਹੁੰਦਾ ਵਾ। ਉਸ ਬੱਚੇ ਦੇ ਜੇਕਰ ਤਿਲਕ ਲਾ ਕੇ ਕਰਮਕਾਂਡ ਕੀਤੇ ਜਾਣ ਤੇ ਉਹ ਤਿਲਕ ਵੇਖ ਕੇ ਉਹ ਬੱਚਾ ਇੱਕ ਹਿੰਦੂ ਪ੍ਰਤੀਕ ਹੁੰਦਾ ਵਾ। ਗਾਂਹ ਉਹ ਬੱਚਾ ਵੱਡਾ ਹੋ ਜਾਵੇ, ਜਦੋਂ ਉਹ ਬੱਚਾ ਵੱਡਾ ਹੋਵੇ ਉਸ ਬੱਚੇ ਦੀ ਮੁੱਛ ਕਟਾ ਕੇ, ਵਾਲ ਸਿਰ ਦੇ ਕਟਾ ਕੇ ਸਿਰ ਦੇ ਉੱਤੇ ਟੋਪੀ ਪਾਈ ਜਾਵੇ ਤੇ ਉਹ ਬੱਚਾ, ਉਹ ਮੁੰਡਾ, ਉਹ ਲੜਕਾ ਮੁਸਲਮਾਨ ਪ੍ਰਤੀਕ ਹੋਏਗਾ। ਸਾਰੇ ਕਹਿਣਗੇ ਇਹ ਮੁਸਲਮਾਨ ਆ। ਕਹਿਣ ਤੋਂ ਭਾਵ ਸਰੀਰ ਦੇ ਨਾਲ, ਰੋਮਾਂ ਦੇ ਨਾਲ ਛੇੜਛਾੜ ਹੋ ਗਈ। ਕੋਈ ਹਿੰਦੂ ਹੋਵੇ ਉਹਦੀ ਬੋਦੀ, ਉਹਦੀ ਧੋਤੀ, ਉਹਦਾ ਜਨੇਊ ਹਿੰਦੂ ਦੀ ਪਛਾਣ ਆ। ਤੇ ਜੇਕਰ ਉਸ ਬੱਚੇ ਨੂੰ ਐਦਾਂ ਛੱਡ ਦਿੱਤਾ ਜਾਵੇ, ਵੱਡਾ ਹੋਵੇ, ਨਾ ਸੁੰਨਤ ਕੀਤੀ ਜਾਵੇ, ਨਾ ਮੁੱਛ ਕੱਟੀ ਜਾਵੇ, ਨਾ ਸਿਰ ਦੇ ਉੱਤੇ ਟੋਪੀ ਪਾਈ ਜਾਵੇ, ਹਿੰਦੂਇਜ਼ਮ ਦੀ ਗੱਲ ਕਰ ਲਓ, ਨਾ ਉਸ ਬੱਚੇ ਦੇ ਤਿਲਕ ਲਾਇਆ ਜਾਵੇ, ਨਾ ਜੰਜੂ ਪਾਇਆ ਜਾਵੇ, ਨਾ ਬੋਦੀ ਧੋਤੀ ਰੱਖੀ ਜਾਵੇ, ਐਦਾਂ ਹੀ ਕੇਸ ਰੱਖੇ ਜਾਣ, ਸਰੀਰ ਦੇ ਨਾਲ ਛੇੜਖਾਨੀ ਨਾ ਕੀਤੀ ਜਾਵੇ, ਉਹ ਬੱਚਾ ਸਿੱਖ ਪ੍ਰਤੀਕ ਹੁੰਦਾ। ਸਮਝਣ ਵਾਲੇ ਸਮਝੋ ਗੱਲ ਮੈਂ ਕੀ ਕਹਿ ਰਿਹਾ। ਉਹ ਬੱਚਾ ਸਿੱਖ ਪ੍ਰਤੀਕ ਹੁੰਦਾ ਵਾ। ਕੋਈ ਵੀ ਬੱਚਾ ਵਾ, ਕੋਈ ਵੀ ਬੰਦਾ ਵਾ, ਕਿਸੇ ਦੇ ਘਰ ਦੇ ਵਿੱਚ, ਮੁਸਲਮਾਨਾਂ ਦੇ ਘਰ ਦੇ ਵਿੱਚ ਵੀ ਕੋਈ ਬੱਚਾ ਜਨਮ ਲੈਂਦਾ ਵਾ, ਕੋਈ ਹਿੰਦੂ ਦੇ ਘਰ 'ਚ ਜਨਮ ਲੈਂਦਾ ਵਾ, ਜੇਕਰ ਉਹ ਆਪਣੇ ਆਪਣੇ ਵਿਧੀ ਵਿਧਾਨ ਕਰਦੇ ਆ ਤਾਂ ਉਹਨਾਂ ਦੇ ਧਰਮ 'ਚ ਬੱਚਾ ਜਾਂਦਾ ਵਾ। ਜੇਕਰ ਉਸੇ ਤਰ੍ਹਾਂ ਬੱਚੇ ਨੂੰ ਵੱਡਾ ਹੋਣ ਦੇਣ, ਉਹ ਸਿੱਖ ਪ੍ਰਤੀਕ ਹੁੰਦਾ ਵਾ। ਉਹ ਵੱਡਾ ਹੋ ਕੇ ਆਪਣੇ ਆਪ ਸਿੱਖ ਬਣੇਗਾ। ਇਹ ਕੇਸਾਂ ਦੀ ਡੈਫੀਨੇਸ਼ਨ ਹੈ।
ਸਰੀਰ ਦੇ ਨਾਲ ਕੋਈ ਛੇੜਖਾਨੀ ਨਹੀਂ ਕਰਨੀ, ਜਿੱਦਾਂ ਦਾ ਤੈਨੂੰ ਗੁਰੂ ਨੇ ਸਾਜ ਕੇ ਭੇਜਿਆ ਉਦਾਂ ਦਾ ਰਹਿਣਾ ਵਾ। ਆਪਣੇ ਕੋਲੋਂ ਕੋਈ ਮੀਨਾਕਾਰੀ ਨਹੀਂ ਕਰਨੀ। ਜੇ ਕੋਲੋਂ ਮੀਨਾਕਾਰੀ ਕਰੇਗਾ ਤੇ ਉਹਦਾ ਮਤਲਬ ਇਹ ਆ ਕਿ ਤੈਨੂੰ ਗੁਰੂ ਦੀ ਬਣਾਵਟ ਪਸੰਦ ਨਹੀਂ ਆਈ, ਤੂੰ ਆਪ ਗੁਰੂ ਨੂੰ ਚੈਲੰਜ ਕੀਤਾ, ਤੇਰੀ ਬਣਾਵਟ ਮੈਨੂੰ ਪਸੰਦ ਨਹੀਂ ਆਈ ਤਾਂ ਮੈਂ ਆਪਦੇ ਕੋਲੋਂ ਆਪਣੀ ਮੀਨਾਕਾਰੀ ਕੀਤੀ। ਹੁਣ ਕੇਸਾਂ ਦੇ ਵਿੱਚ ਕੇਸਾਂ ਨੂੰ ਵਾਹੁਣ ਵਾਸਤੇ ਕੰਘਾ ਗੁਰੂ ਸਾਹਿਬ ਨੇ ਦਿੱਤਾ। ਬੇਨਤੀ ਮੇਰੀ ਧਿਆਨ ਨਾਲ ਸੁਣਿਓ। ਕੰਘਾ ਲੱਕੜ ਦਾ ਹੁੰਦਾ ਵਾ। ਵੈਸੇ ਆਪਾਂ ਆਮ ਵੇਖੀਦਾ ਵਾ ਦੁਕਾਨਾਂ ਤੋਂ ਦਸ ਪੰਦਰਾਂ ਰੁਪਏ ਦੀ ਕੰਘੀ ਵੀ ਪਲਾਸਟਿਕ ਦੀ ਮਿਲ ਜਾਂਦੀ ਹੈ, ਪਰ ਗੁਰੂ ਸਾਹਿਬ ਨੇ ਕੰਘਾ ਕਿਉਂ ਦਿੱਤਾ? ਕਿਉਂਕਿ ਗੁਰੂ ਕਾ ਸਿੱਖ ਮੰਨ ਲਓ ਕਿਤੇ ਦੂਰ ਨੇੜੇ ਜਾਵੇਗਾ, ਕਿਤੇ ਘਰ ਤੋਂ ਦੂਰ ਜਾਵੇ, ਸਵੇਰੇ ਕੰਘਾ ਕਰੇ, ਸ਼ਾਮ ਨੂੰ ਕੰਘਾ ਕਰੇ, ਤੇ ਕੰਘੇ ਨੂੰ ਰੱਖਣਾ ਵੀ ਕੇਸਾਂ ਦੇ ਵਿੱਚ ਹੀ ਆ। ਹੁਣ ਕੇਸਾਂ ਦੇ ਵਿੱਚ ਕਿਉਂ ਰੱਖਣਾ ਕੰਘੇ ਨੂੰ? ਕਿਉਂਕਿ ਕੰਘੇ ਦੇ ਵਿੱਚ ਇੱਕ ਲੱਕੜ ਦੇ ਵਿੱਚ ਐਨਰਜੀ ਹੁੰਦੀ ਆ। ਜਦੋਂ ਸਾਡੇ ਸਿਰ ਦੇ ਵਿੱਚ ਲੱਕਾ ਲੱਕੜ ਦਾ ਕੰਘਾ ਘਿਸਰਦਾ ਵਾ ਤੇ ਸਿਰ ਨੂੰ ਇੱਕ ਪੋਜ਼ਿਟਿਵ ਐਨਰਜੀ ਮਿਲਦੀ ਆ, ਦਿਮਾਗ ਦੀਆਂ ਨਸਾਂ ਐਕਟਿਵ ਰਹਿੰਦੀਆਂ ਵਾ। ਇਹ ਗੱਲ ਅੱਜ ਸਾਇੰਸ ਨੇ ਕਲੀਅਰ ਕੀਤੀ ਆ, ਪਰ ਗੁਰੂ ਸਾਹਿਬ ਦੀ ਸੋਚ ਕਿੱਥੇ ਸੀਗੀ ਕਿ ਗੁਰੂ ਸਾਹਿਬ ਨੇ ਇਹ ਚੀਜ਼ ਅੱਜ ਤੋਂ ਤਿੰਨ ਸੌ ਸਾਲ ਪਹਿਲਾਂ ਸਾਨੂੰ ਦਿੱਤੀ। ਇਹ ਕੰਘੇ ਦੀ ਪਛਾਣ ਆ। ਨਹੀਂ ਤੇ ਮੈਨੂੰ ਤੇ ਦਸ ਪੰਦਰਾਂ ਰੁਪਏ ਦੀ ਕੰਘੀ ਮਿਲ ਜਾਂਦੀ ਆ ਪਲਾਸਟਿਕ ਦੀ, ਪਰ ਕੰਘੇ ਦੀ ਇੱਕ ਪਛਾਣ ਇਹ ਆ ਕਿ ਕੰਘਾ ਸਿੱਖ ਨੇ ਹਰ ਵਕਤ ਕੋਲ ਰੱਖਣਾ। ਕੰਘਾ ਸਾਈਜ਼ ਉਹਦਾ ਛੋਟਾ ਹੁੰਦਾ ਥੋੜਾ, ਕੰਘੀ ਵੱਡੀ ਹੁੰਦੀ ਆ, ਕੰਘਾ ਛੋਟਾ ਹੁੰਦਾ ਵਾ, ਜਿਹੜਾ ਕੇਸਾਂ ਦੇ ਵਿੱਚ ਵੀ ਆਰਾਮ ਨਾਲ ਆ ਜਾਂਦਾ ਵਾ। ਤੇ ਉਹ ਲੱਕੜ ਦਾ ਕੰਘਾ ਦਿਮਾਗ ਦੀਆਂ ਇੰਦਰੀਆਂ ਖੋਲਦਾ ਵਾ। ਨੰਬਰ ਤਿੰਨ, ਕੜਾ। ਕੜਾ ਹੋਣਾ ਚਾਹੀਦਾ ਵਾ ਸਰਬ ਲੋਹ ਦਾ। ਸਰਬ ਲੋਹ ਦਾ ਕੜਾ ਹੋਊਗਾ, ਸਾਡੇ ਹੱਥ ਤੇ ਇਦਾਂ ਘਿਸਰੂਗਾ। ਉਹ ਕੱਪੜੇ ਕਈ ਕਹਿੰਦੇ ਵੇਖੋ ਜੀ ਕੱਪੜੇ ਗੰਦੇ ਕਰਤੇ ਇਹਨੇ, ਸਾਡੇ ਕੱਪੜਿਆਂ ਨੂੰ ਦਾਗ ਲਾਤੇ। ਭਲਿਓ ਦਾਗ ਲੱਗੇ ਜੇਕਰ ਨਾ ਵੇਖੀਏ, ਜੇਕਰ ਦੂਸਰਾ ਪੁਆਇੰਟ ਵੇਖੀਏ ਕਿ ਸਰਬ ਲੋਹ ਦਾ ਕੜਾ ਜਦੋਂ ਸਾਡੇ ਗੁੱਟ ਤੇ ਘਿਸਰਦਾ ਵਾ ਤੇ ਗੁੱਟ ਨੂੰ ਵੀ ਇੱਕ ਉਹਦੇ ਲੋਹਾ ਜਦੋਂ ਘਿਸਰਦਾ ਵਾ ਇੱਕ ਪੋਜ਼ਿਟਿਵ ਵਾਈਬ ਦਿੰਦਾ ਵਾ ਸਾਡੇ ਗੁੱਟ ਨੂੰ। ਕੰਘੀ ਦੀ ਪਛਾਣ, ਉਹਦੇ ਕੜੇ ਦੀ ਪਛਾਣ ਕੀ ਆ? ਕੜਾ ਕਿਉਂ ਆ? ਸਭ ਤੋਂ ਵੱਡਾ ਸਵਾਲ। ਇੱਕ ਪਿਓ ਆਪਣੇ ਪੁੱਤ ਦਾ ਹੱਥ ਫੜ ਕੇ ਰੱਖਦਾ ਵਾ, ਇਹ ਕੜਾ ਆਪਣੇ ਇੱਕ ਪਿਓ ਦੇ ਹੱਥ ਦੀ ਨਿਸ਼ਾਨੀ ਆ। ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਚਾਰ ਪੁੱਤ ਵਾਰੇ ਸੀਗੇ, ਚਾਰ ਪੁੱਤ ਵਾਰ ਕੇ ਸਾਡੇ ਵੱਲ ਇਸ਼ਾਰਾ ਕੀਤਾ ਸੀ, ਇਨ ਪੁੱਤਰਨ ਕੇ ਸੀਸ ਪਰਵਾਰ ਦੀਏ ਸੁ ਚਾਰ, ਚਾਰ ਮੋਏ ਤੋਂ ਕਿਆ ਵਾ ਜੀਵਤ ਕੀ ਹਜ਼ਾਰ। ਇਹ ਕੜਾ ਗੁਰੂ ਦਾ ਹੱਥ ਆ, ਜਿਵੇਂ ਇੱਕ ਪਿਓ ਆਪਣੇ ਪੁੱਤ ਦਾ ਹੱਥ ਫੜ ਕੇ ਰੱਖਦਾ ਵਾ ਕਿ ਮੇਰਾ ਪੁੱਤ ਕਿਸੇ ਗਲਤ ਬੰਦੇ ਨੂੰ ਨਾ ਥੜੇ, ਕਿਸੇ ਗਲਤ ਬੰਦੇ ਨੂੰ ਥਿੜਕ ਕੇ ਨਾ ਤੁਰਿਆ ਫਿਰੇ। ਉਦਾਂ ਸਾਡੇ ਪਿਓ ਨੇ ਇਹ ਹੱਥ ਫੜਿਆ ਹੋਇਆ ਸਾਡਾ। ਇਹਦੀ ਕੜੇ ਦੀ ਤੀਸਰੀ ਪਛਾਣ, ਕਿ ਸਿੱਖ ਨੇ ਕਿਸੇ ਤਰ੍ਹਾਂ ਦੇ ਵਹਿਮ ਭਰਮ ਦੇ ਵਿੱਚ, ਕਿਸੇ ਕਰਮਕਾਂਡ ਦੇ ਵਿੱਚ ਨਹੀਂ ਫਸਣਾ। ਮਾਫ ਕਰਨਾ, ਮੈਂ ਕਈ ਵਾਰੀ ਕੜੇ ਨੂੰ ਕੰਘਾ ਕਹੀ ਗਿਆ, ਪਰ ਗੱਲ ਦਾ ਧਿਆਨ ਰੱਖਿਓ। ਕੜੇ ਦੀ ਤੀਸਰੀ ਪਛਾਣ ਕਿ ਸਿੱਖ ਨੇ ਕਿਸੇ ਤਰ੍ਹਾਂ ਦੇ ਵਹਿਮ ਭਰਮ ਦੇ ਵਿੱਚ ਨਹੀਂ ਫਸਣਾ। ਉਹ ਗੱਲ ਵੱਖਰੀ, ਅੱਜ ਸਾਡੇ ਪੰਜਾਬ ਦੇ ਵਿੱਚ ਕੁਝ ਜਿਹੜੇ ਬਾਬੇ ਪਖੰਡੀ, ਫਾਂਡੇ ਕਰਨ ਵਾਲੇ, ਟੂਣੇ ਕਰਨ ਵਾਲੇ, ਉਹ ਇਹਨਾਂ ਕੜਿਆਂ ਨੂੰ ਫਾਂਡੇ ਕਰ ਕਰ ਦੇਈ ਜਾਂਦੇ ਆ। ਲੇਕਿਨ ਜੇਕਰ ਕੜੇ ਦੀ ਸਭ ਤੋਂ ਵੱਡੀ ਆਪਾਂ ਕੜੇ ਨੂੰ ਵਿਚਾਰ ਕੇ ਵੇਖੀਏ ਕਿ ਕੜਾ ਕਿਉਂ ਦਿੱਤਾ, ਤੇ ਕੜੇ ਦੇ ਇਹ ਮੁੱਖ ਤਿੰਨ ਕਾਰਨ ਆ। ਪਹਿਲਾ, ਕੜਾ ਜਦੋਂ ਸਾਡੇ ਹੱਥ ਦੇ ਘਿਸਰਦਾ ਵਾ, ਸਾਡੇ ਹੱਥ ਨੂੰ, ਗੁੱਟ ਨੂੰ ਇੱਕ ਪੋਜ਼ਿਟਿਵ ਐਨਰਜੀ ਦਿੰਦਾ ਵਾ। ਦੁਸ਼ਮਣ ਵਾਰ ਕਰਦਾ ਸੀ, ਕੜੇ ਦੇ ਥਰੂ ਸਾਡਾ ਵਾਰ, ਦੁਸ਼ਮਣ ਦਾ ਵਾਰ ਸਾਡਾ ਸਾਡੇ ਉੱਤੇ ਹੋਣ ਤੋਂ ਕੜਾ ਬਚਾਉਂਦਾ ਸੀ। ਇਹ ਦੋ ਕਾਰਨ, ਇੱਕ ਤੇ ਪੋਜ਼ਿਟਿਵ ਐਨਰਜੀ, ਦੂਜਾ ਵਾਰ ਨੂੰ ਰੋਕਣਾ। ਤੀਜੀ, ਜਿਵੇਂ ਇੱਕ ਪਿਓ ਨੇ ਪੁੱਤ ਦਾ ਹੱਥ ਫੜਿਆ ਹੁੰਦਾ ਵਾ, ਇਹ ਕੜਾ ਗੁਰੂ ਦਾ ਹੱਥ ਆ ਤੇ ਸਾਡੇ ਪਿਓ ਨੇ ਸਾਡਾ ਹੱਥ ਫੜਿਆ ਵਾ ਕਿ ਮੇਰੇ ਪੁੱਤ ਤੂੰ ਥਿੜਕ ਕੇ ਕਿਸੇ ਦੂਸਰੇ ਬੰਨੇ ਨਹੀਂ ਜਾਣਾ। ਚੌਥਾ ਕਾਰਨ ਕੜੇ ਦਾ, ਜਦੋਂ ਕੜਾ ਗੁੱਟ ਤੇ ਹੋਊਗਾ ਤੇ ਸਿੱਖ ਨੇ ਕਿਸੇ ਵਹਿਮ ਭਰਮ ਦੇ ਵਿੱਚ ਨਹੀਂ ਫਸਣਾ। ਕਰਮ ਧਰਮ ਪਖੰਡ ਜੋ ਦੀਸੈ ਤੈਂ ਜਮ ਜਗਾਦੀ ਲੂਟੈ, ਨਿਰਬਾਣ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਦੇ ਚਿਤ ਛੂਟੈ। ਸਿੱਖ ਨੇ ਕਿਸੇ ਕਰਮ ਕਾਂਡ 'ਚ ਨਹੀਂ ਫਸਣਾ। ਨੰਬਰ ਚੌਥਾ ਕਕਾਰ ਕਛਹਿਰਾ। ਜਦੋਂ ਸਿੰਘ ਪੁਰਾਣੇ ਸਮੇਂ ਦੇ ਵਿੱਚ ਕਿਤੇ ਜੰਗਲਾਂ ਦੇ ਵਿੱਚ ਜਾਇਆ ਕਰਦੇ ਸੀ, ਕਿਤੇ ਰੁੱਖਾਂ ਤੇ ਚੜਿਆ ਕਰਦੇ ਸੀ, ਕਿਤੇ ਪਹਾੜਾਂ ਦੀਆਂ ਚੋਟੀਆਂ ਤੇ ਚੜਿਆ ਕਰਦੇ ਸੀ, ਕਛਹਿਰਾ ਕੰਫਰਟੇਬਲ ਸੀਗਾ। ਘੋੜੇ ਦੇ ਛਾਲ ਮਾਰ ਕੇ ਚੜਨ ਚੜਨ ਵਾਸਤੇ ਕਛਹਿਰਾ ਕੰਫਰਟੇਬਲ ਸੀਗਾ। ਕਛਹਿਰਾ ਚਿੱਟੇ ਰੰਗ ਦਾ ਹੁੰਦਾ, ਅੱਜ ਤੇ ਰੰਗ ਬਰੰਗੇ ਆ ਗਏ। ਕਛਹਿਰਾ ਅਸਲ ਵਿੱਚ ਚਿੱਟੇ ਰੰਗ ਦਾ ਹੁੰਦਾ ਵਾ। ਜੇਕਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਪੜ੍ਹੀਏ, ਮਰਿਆਦਾ ਜੇ ਗੱਲ ਲਿਖੀ ਕਿ ਕਛਹਿਰਾ ਗੋਡਿਆਂ ਤੋਂ ਥੱਲੇ ਨਾ ਹੋਵੇ। ਹੁਣ ਕਛਹਿਰਾ ਚਿੱਟੇ ਰੰਗ ਦਾ ਹੁੰਦਾ ਵਾ ਤੇ ਚਿੱਟਾ ਰੰਗ ਠੰਡਕ ਦਾ ਪ੍ਰਤੀਕ ਹੁੰਦਾ ਵਾ। ਹੋਰ ਕੋਈ ਵੀ ਰੰਗ ਦਾ ਤੁਸੀਂ ਕਛਹਿਰਾ ਪਾ ਲਓਗੇ ਤੇ ਤੁਹਾਡੇ ਅੰਦਰ ਕਾਮ ਨੂੰ ਵਧਾਏਗਾ, ਵਿਕਾਰਾਂ ਨੂੰ ਵਧਾਏਗਾ, ਲੇਕਿਨ ਚਿੱਟਾ ਰੰਗ ਠੰਡਕ ਦਾ ਪ੍ਰਤੀਕ ਹੁੰਦਾ ਵਾ, ਕਾਮ ਨੂੰ ਕੰਟਰੋਲ ਕਰਦਾ ਵਾ। ਕਛਹਿਰਾ ਇਸ ਚੀਜ਼ ਦਾ ਪ੍ਰਤੀਕ ਆ ਕਿ ਸਿੱਖ ਨੇ ਕਾਮ ਦੇ ਵਿੱਚ ਨਹੀਂ ਆਉਣਾ, ਵਿਕਾਰ ਦੇ ਵਿੱਚੋਂ ਸਿੱਖ ਨੇ ਵਿਕਾਰਾਂ ਚੋਂ ਜਿੰਨਾ ਬਚਾ ਸਕੇ ਬਚ ਕੇ ਰਹਿਣਾ ਵਾ। ਇਹ ਕਛਹਿਰੇ ਦਾ ਪ੍ਰਤੀਕ ਹੈ। ਸਿੱਖ ਇਹ ਸੋਚੇ ਕਿ ਜਿਹੜੀ ਮੈਂ ਆਪਣੀ ਘਰੇ ਆਪਣੀ ਬੱਚੀ ਛੱਡ ਕੇ ਆਇਆ ਵਾਂ, ਜਿਹੜੀਆਂ ਬਾਹਰ ਮੈਨੂੰ ਮੇਰੇ ਤੋਂ ਛੋਟੀਆਂ ਮਿਲੀਆਂ ਉਹ ਵੀ ਮੇਰੀਆਂ ਬੱਚੀਆਂ ਧੀਆਂ ਵਾਂ। ਜਿਹੜੀ ਮੈਂ ਆਪਣੇ ਘਰੇ ਆਪਣੀ ਭੈਣ ਛੱਡ ਕੇ ਆਇਆ ਵਾਂ, ਆਪਣੀ ਬਰਾਬਰ ਦੀਆਂ ਮੈਨੂੰ ਉਹ ਬਾਹਰ ਆਪਣੀ ਭੈਣ ਦੀ ਉਮਰ ਦੀਆਂ ਮਿਲਣ, ਉਹ ਸਾਰੀਆਂ ਮੇਰੀਆਂ ਭੈਣਾਂ ਵਾਂ। ਜਿਹੜੀ ਆਪਣੀ ਵੱਡੀ ਮਾਂ ਆਪਣੇ ਘਰੇ ਛੱਡ ਕੇ ਆਇਆ ਵਾਂ, ਬਾਹਰ ਮੈਨੂੰ ਕੋਈ ਮੇਰੇ ਤੋਂ ਵੱਡੀਆਂ ਮਿਲਣ, ਉਹ ਸਾਰੀਆਂ ਮੇਰੀਆਂ ਮਾਵਾਂ।
ਪਰ ਬੇਟੀ ਜੋ ਬੇਟੀ ਜਾਣੇ, ਪਰ ਇਸਤਰੀ ਜੋ ਮਾਤ ਬਖਾਨੇ। ਉਹ ਸਭ ਤੋਂ ਵੱਡਾ ਸਿੱਖ, ਗੁਰੂ ਦਾ ਅਸਲ ਸਿੱਖ ਹੋ, ਕਿਉਂਕਿ ਗੁਰੂ ਸਾਹਿਬ ਨੇ ਇਹ ਗੱਲ ਕੀਤੀ ਹੈ ਕਿ ਸਿੱਖ ਪਿਆਰਾ ਨਹੀਂ, ਸਿੱਖ ਪਿਆਰਾ ਨਹੀਂ, ਰਹਿਤ ਪਿਆਰੀ ਮੁਝਕੋ। ਰਹਿਤ ਗੁਰੂ ਸਾਹਿਬ ਨੂੰ ਪਿਆਰੀ, ਜਿਹੜਾ ਆਪਣੀ ਪਤਨੀ ਤੋਂ ਇਲਾਵਾ ਇਹ ਸੋਚੇ ਛੋਟੀਆਂ ਧੀਆਂ ਬਰਾਬਰ ਦੀਆਂ ਭੈਣਾਂ, ਵੱਡੀਆਂ ਮਾਵਾਂ, ਕਛਹਿਰਾ ਸਿੱਖ ਦੇ ਤੇੜ ਹੋਵੇ। ਕੋਈ ਵੀ ਕੁਕਰਮ ਸਿੱਖ ਕਰਨ ਲੱਗੇ ਤੇ ਉਹਨੂੰ ਗੁਰੂ ਦਾ ਚੇਤਾ ਆਵੇ, ਮੇਰੇ ਗੁਰੂ ਨੇ ਮੈਨੂੰ ਕਕਾਰ ਦਿੱਤਾ ਵਾ, ਤੇ ਇਹ ਕਕਾਰ ਉਤਾਰ ਕੇ ਇਹ ਕਕਾਰ ਦੇ ਨਾਲ ਮੈਂ ਕੋਈ ਇਦਾਂ ਦਾ ਬਦ ਚੱਲਣ ਹਰਕਤ ਨਹੀਂ ਕਰਨੀ। ਨੰਬਰ ਪੰਜ, ਸਭ ਤੋਂ ਵੱਡਾ ਲਪਟਾ ਪਾਇਆ ਜਾਂਦਾ ਖਾਸ ਕਰਕੇ ਕਿਰਪਾਨ ਦਾ ਹੀ। ਆਂਦੇ ਵੇਖੋ ਜੀ, ਜੇਕਰ ਜਨੇਊ ਨਾਲ ਨਹੀਂ ਜਾਣਾ ਤਾਂ ਕਿਰਪਾਨ ਨਾਲ ਕਿਹੜੀ ਜਾਣੀ ਹੈ? ਮੈਂ ਬੇਨਤੀ ਕਰਾਂ, ਅਸਲ ਵਿੱਚ ਕਿਰਪਾਨ ਕਕਾਰ ਆ। ਆਂਦੇ ਗਾਤਰਾ ਨਾਲ ਨਹੀਂ ਜਾਣਾ, ਗਾਤਰਾ ਭਲੇ ਉਹ ਕਕਾਰ ਨਹੀਂ ਆ। ਗਾਤਰਾ ਸਿਰਫ ਹੈਗਾ ਵਾ ਕਿਰਪਾਨ ਨੂੰ ਹੋਲਡ ਕਰਨ ਦੇ ਲਈ। ਪੁਰਾਣੇ ਸਮੇਂ ਦਾ ਇਤਿਹਾਸ ਪੜ੍ਹ ਲਈਏ, ਸਿੰਘਾਂ ਦਾ ਇਤਿਹਾਸ ਪੜ੍ਹ ਲਈਏ, ਸਿੰਘ ਆਪਣੇ ਕਮਰ ਕੱਸਾ ਬੰਨ੍ਹ ਕੇ ਤੇ ਕਮਰ ਕੱਸੇ ਦੇ ਵਿੱਚ ਢਾਈ ਫੁੱਟ ਦੀ, ਤਿੰਨ ਫੁੱਟ ਦੀ ਸ਼ਮਸ਼ੀਰ ਕਿਰਪਾਨ ਪਾ ਕੇ ਰੱਖਿਆ ਕਰਦੇ ਸੀ। ਗਾਂਹ ਦੀ ਗਾਂਹ ਗਾਤਰੇ ਚੱਲ ਪਏ, ਪਰ ਅਸਲ ਵਿੱਚ ਗਾਤਰਾ ਕਕਾਰ ਨਹੀਂ ਆ। ਗਾਤਰਾ ਕੇਵਲ ਕਿਰਪਾਨ ਨੂੰ ਹੋਲਡ ਕਰਕੇ ਰੱਖਣ ਦੇ ਲਈ, ਪਹਿਨ ਕੇ ਰੱਖਣ, ਫੜ ਕੇ ਰੱਖਣ ਦੇ ਲਈ ਹੈ। ਅਸਲ ਵਿੱਚ ਗਾਤਰਾ ਕਕਾਰ ਨਹੀਂ ਹੈ, ਕਿਰਪਾਨ ਕਕਾਰ ਹੈ ਅਸਲ 'ਚ, ਜਿਹੜੀ ਕਿਰਪਾਨ ਸਾਡੇ ਨਾਲ ਤੰਦੇ ਰਹਿੰਦੀ ਚੌਵੀ ਘੰਟੇ। ਹੁਣ ਕਿਰਪਾਨ ਗੁਰੂ ਸਾਹਿਬ ਨੇ ਕਿਉਂ ਦਿੱਤੀ? ਉਹਦੇ ਪਿੱਛੇ ਦਾ ਇੱਕ ਬਹੁਤ ਵੱਡਾ ਕਾਰਨ ਸੀਗਾ ਕਿ ਤੁਹਾਡੇ ਸਾਹਮਣੇ ਕਿਸੇ ਦੀ ਧੀ ਭੈਣ ਦੀ ਪੱਤ ਲੁੱਟੀ ਜਾ ਰਹੀ ਹੋਵੇ, ਸਿੱਖ ਦੇ ਕੋਲ ਕਿਰਪਾਨ ਹੋਵੇ ਤੇ ਸਿੱਖ ਉਸ ਕਿਰਪਾਨ ਦੀ ਵਰਤੋਂ ਕਰਕੇ ਉਸ ਧੀ ਭੈਣ ਦੀ ਪੱਤ ਬਚਾ ਸਕੇ। ਸਿੱਖ ਦੇ ਕੋਲ ਕਿਰਪਾਨ ਹੋਵੇ, ਜਦੋਂ ਵੀ ਕਦੇ ਕੋਈ ਹਮਲਾਵਰ ਸਿੱਖ ਦੇ ਉੱਤੇ ਹਮਲਾ ਕਰ ਦੇਵੇ, ਸਿੱਖ ਉਸ ਕਿਰਪਾਨ ਦਾ ਇਸਤੇਮਾਲ ਕਰਕੇ ਆਪਣਾ ਬਚਾਅ ਕਰ ਸਕੇ। ਹੁਣ ਕਈ ਵਾਰੀ ਕੀ ਹੁੰਦਾ ਵਾ, ਕਈ ਵਾਰੀ ਨਾ ਬੰਦਾ ਪਿਸਤੌਲ ਵਿਖਾ ਰਿਹਾ ਹੁੰਦਾ, ਮੈਂ ਤੇਰੇ ਗੋਲੀ ਮਾਰ ਦੇਣੀ ਹੂੰ, ਪਰ ਕਈ ਵਾਰੀ ਸਾਹਮਣੇ ਵਾਲਾ ਬੰਦਾ ਜੁਰਤ ਵਾਲਾ ਹੁੰਦਾ ਵਾ, ਉਹ ਕਈ ਵਾਰੀ ਚਪੇੜ ਵਿਖਾ ਕੇ ਪਿਸਤੌਲ ਖੋਹ ਲੈਂਦਾ ਵਾ। ਤੋ ਇਸ ਕਰਕੇ ਗੁਰੂ ਸਾਹਿਬ ਨੇ ਅੰਮ੍ਰਿਤ ਛਕਾਇਆ ਸਾਨੂੰ ਵੀ ਐਵੇਂ ਕਿਰਪਾਨ ਵਿਖਾਉਂਦੇ ਰਹਿ ਗਏ ਕਿਤੇ ਤੇ ਸਾਹਮਣੇ ਵਾਲਾ ਆ ਕੇ ਗੱਲ ਨੂੰ ਚਪੇੜ ਵਾਲੇ ਬੰਦੇ ਨਾਲ ਲੈ ਜਿਓ, ਉਦਾਹਰਨ ਦਿੱਤੀ ਸੀ ਮੈਂ। ਸਾਹਮਣੇ ਵਾਲਾ ਬੰਦਾ ਆ ਕੇ ਸਿੱਖ ਤੇ ਹਮਲਾ ਕਰੇ ਤੇ ਸਿੱਖ ਇਹ ਸੋਚਦਾ ਰਵੇ ਕਿ ਮਾਰਾਂ ਕਿ ਨਾ ਮਾਰਾਂ, ਜੇ ਮੈਂ ਮਾਰਤੀ ਪਤਾ ਨਹੀਂ ਕੀ ਹੋ ਜਾਣਾ ਵਾ, ਡਰਦਾ ਰਵੇ। ਇਸ ਕਰਕੇ ਗੁਰੂ ਸਾਹਿਬ ਨੇ ਸਾਨੂੰ ਅੰਮ੍ਰਿਤ ਛਕਾਇਆ ਸੀ ਕਿ ਸਿੱਖ ਮੇਰਾ ਚਿੜੀਆਂ ਤੋਂ ਬਾਜ ਬਣ ਜੇ ਕਦੀ ਸਿੱਖ ਮੇਰਾ ਡਰੇ ਨਾ ਕਿਸੇ ਤੋਂ, ਗਿੱਦੜਾਂ ਤੋਂ ਸ਼ੇਰ ਬਣ ਜੇ ਅੰਮ੍ਰਿਤ ਛਕ ਕੇ, ਸਿੱਖ ਮੇਰਾ ਡਰੇ ਨਾ ਕਿਸੇ ਤੋਂ। ਸ਼ਮਸ਼ੀਰ ਚਲਾਉਣ ਲੱਗਾ, ਸਿੱਖ ਡਰੇ ਨਾ ਕਿਸੇ ਤੋਂ। ਤਾਂ ਗੁਰੂ ਸਾਹਿਬ ਨੇ ਪਹਿਲਾਂ ਅੰਮ੍ਰਿਤ ਛਕਾਇਆ, ਫਿਰ ਪੰਜ ਕਕਾਰ ਦਿੱਤੇ। ਤੁਹਾਡੇ ਰਾਤ ਬਰਾਤੇ ਤੁਸੀਂ ਆਪਣੇ ਪਰਿਵਾਰ ਦੇ ਨਾਲ, ਆਪਣੇ ਬੱਚੇ ਦੇ ਨਾਲ, ਆਪਣੀ ਪਤਨੀ ਦੇ ਨਾਲ ਕਿਤੇ ਮੋਟਰਸਾਈਕਲ ਤੇ ਸਵਾਰ ਹੋ ਕੇ, ਕਿਤੇ ਗੱਡੀ ਤੇ ਸਵਾਰ ਹੋ ਕੇ ਕਿਤੇ ਟਰੈਵਲ ਕਰਦੇ ਹੋ। ਟਰੈਵਲ ਕਰਨ ਦੇ ਦੌਰਾਨ ਚਾਰ ਜਣੇ ਆਉਣ, ਤੁਹਾਡੇ ਮੋਟਰਸਾਈਕਲ ਤੁਹਾਡੀ ਗੱਡੀ ਨੂੰ ਘੇਰਨ, ਤੁਹਾਡੇ ਉੱਤੇ ਹੱਥ ਚੁੱਕਣ, ਹੱਥ ਚੁੱਕ ਕੇ ਤੁਹਾਡੇ ਕੋਲੋਂ ਬਟੂਆ ਖੋਹ ਲੈਣ, ਕੋਈ ਵਾਲਟ ਪੈਸੇ ਖੋਹ ਲੈਣ, ਕੋਈ ਏਟੀਐਮ ਕਾਰਡ ਖੋਹ ਲੈਣ, ਕੋਈ ਤੁਹਾਡੇ ਕੋਲੋਂ ਮਹਿੰਗਾ ਮੋਬਾਈਲ ਹੋਵੇ ਫੋਨ ਉਹ ਖੋਹ ਲੈਣ, ਕੋਈ ਤੁਹਾਡੇ ਕੋਲੋਂ ਗੱਡੀ ਕੋਈ ਮੋਟਰਸਾਈਕਲ ਖੋਹ ਲਵੇ, ਤੇ ਹੋ ਸਕਦਾ ਤੁਹਾਡਾ ਵੀ ਨੁਕਸਾਨ ਕਰ ਦੇਵੇ। ਤਾਂ ਗੁਰੂ ਸਾਹਿਬ ਨੇ ਸ਼ਮਸ਼ੀਰ ਦਿੱਤੀ, ਕਿਰਪਾਨ ਦਿੱਤੀ ਕਿ ਜੇਕਰ ਸਿੱਖ ਦੇ ਕੋਲ, ਮੇਰੇ ਸਿੱਖ ਦੇ ਕੋਲ ਕਿਰਪਾਨ ਹੋਏਗੀ ਤੇ ਮੇਰਾ ਸਿੱਖ ਆਪਣਾ ਬਚਾਅ ਕਰ ਸਕੇਗਾ। ਇਹ ਕਿਰਪਾਨ ਦੀ ਮਹਾਨਤਾ ਵਾ। ਹੁਣ ਕਈ ਸਵਾਲ ਕਰਨਗੇ, ਸਾਨੂੰ ਪਿਛਲੀ ਵਾਰ ਵੀ ਸਵਾਲ ਕੀਤੇ ਸੀ। ਵੇਖੋ ਜੀ, ਜਿਹੜੇ ਬੰਦੇ ਦੇ ਕੋਲ ਕਿਰਪਾਨ ਨਾ ਹੋਵੇ ਫਿਰ ਉਹ ਕੀ ਕਰੇ? ਤੇ ਉਹ ਇਹ ਕੰਮ ਕਰੇ ਕਿ ਸਭ ਤੋਂ ਪਹਿਲਾਂ ਜਾ ਕੇ ਪਤਾ ਕਰੇ ਵੀ ਅੰਮ੍ਰਿਤ ਸੰਚਾਰ ਕਿੱਥੇ ਹੁੰਦਾ ਵਾ, ਫਿਰ ਜਾ ਕੇ ਪੰਜਾਂ ਪਿਆਰਿਆਂ ਪਾਸੋਂ ਅੰਮ੍ਰਿਤ ਛਕੇ ਤੇ ਤੈਨੂੰ ਵੀ ਭਰਾਵਾ ਪੰਜ ਕਕਾਰ ਮਿਲ ਜਾਣਗੇ, ਤੈਨੂੰ ਵੀ ਪੰਜ ਕੱਕੇ ਮਿਲ ਜਾਣਗੇ। ਹੁਣ ਬੰਦੇ ਇਹ ਸੋਚਦੇ ਆ, ਲਓ ਜੀ ਅੰਮ੍ਰਿਤ ਕੀ ਛਕਣਾ ਵਾ, ਮਨ ਸਾਫ਼ ਚਾਹੀਦਾ। ਇਹਦਾ ਮਤਲਬ ਗੁਰੂ ਸਾਹਿਬ ਦਾ ਮਨ ਸਾਫ਼ ਨਾ ਹੋਏਗਾ ਜਿਹੜਾ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਤੇ ਆਪ ਵੀਰ ਆਸਨ ਹੋ ਕੇ ਅੰਮ੍ਰਿਤ ਛਕਿਆ। ਗੁਰੂ ਸਾਹਿਬ ਦਾ ਮਨ ਸਾਫ਼ ਨਾ ਹੋਏਗਾ ਤੁਹਾਡੇ ਕਹਿਣ ਮੁਤਾਬਕ। ਨਹੀਂ ਜੀ, ਅਸੀਂ ਕਿਹੜਾ ਕੁਝ ਖਾਂਦੇ ਪੀਂਦੇ ਆ? ਕਹਿਣ ਤੋਂ ਭਾਵ ਗੁਰੂ ਸਾਹਿਬ ਕੁਝ ਖਾਂਦੇ ਪੀਂਦੇ ਹੋਣਗੇ ਵੀ ਗੁਰੂ ਸਾਹਿਬ ਨੂੰ ਛਕਣਾ ਪੈ ਗਿਆ। ਬਹਾਨੇ ਸਾਡੇ ਲੋਕਾਂ ਦੇ ਕੋਲ ਵੇਖੋ ਕੱਢੇ, ਤਿਆਰ ਪਿਆ ਬਹਾਨਾ ਸਾਡੇ ਲੋਕਾਂ ਤੋਂ, ਤਿਆਰ ਬਹਾਨਾ ਪਿਆ ਵਾ। ਭਲਿਓ ਤੁਸੀਂ ਇਹ ਸੋਚਦੇ ਹੋ ਵੀ ਅਸੀਂ ਸਿੱਖ ਆ, ਪੁੱਛੋ ਕਿਵੇਂ? ਅਸੀਂ ਜੀ ਸਿੱਖਾਂ ਦੇ ਘਰ ਜੰਮੇ ਆ। ਭਲਿਓ ਇੱਕ ਕਿਸਾਨ ਦੇ ਘਰ ਜਨਮ ਲੈ ਕੇ ਬੱਚਾ ਕਿਸਾਨ ਨਹੀਂ ਬਣ ਜਾਂਦਾ, ਉਹਨੂੰ ਸਿੱਖਣਾ ਪੈਂਦਾ ਵਾ ਵੀ ਇੱਕ ਕਿੱਲੇ ਦੇ ਵਿੱਚ ਝੋਨੇ ਦਾ ਬੀਜ ਕਿੰਨਾ ਪੈਂਦਾ ਵਾ, ਇੱਕ ਕਿੱਲੇ ਦੇ ਵਿੱਚ ਕਣਕ ਦਾ ਬੀਜ ਕਿੰਨਾ ਪੈਂਦਾ, ਮਟਰ ਬੀਜ ਨੇ ਮਟਰਾਂ ਦਾ ਬੀਜ ਕਿੰਨਾ ਪੈਂਦਾ ਵਾ। ਉਹ ਜੰਮਦਿਆਂ ਬੰਦਾ ਕਿਸਾਨ ਦਾ ਪੁੱਤ ਕਿਸਾਨ ਨਹੀਂ ਬਣ ਜਾਂਦਾ। ਇੱਕ ਮਿਸਤਰੀ ਦਾ ਪੁੱਤ ਜਨਮ ਲੈਂਦੇ ਤੋਂ ਹੀ ਮਿਸਤਰੀ ਨਹੀਂ ਬਣ ਜਾਂਦਾ, ਉਹਨੂੰ ਸਿੱਖਣਾ ਪੈਂਦਾ ਵਾ ਕਿ ਇੱਕ ਰੇਤ, ਇੱਕ ਸੀਮੈਂਟ ਦੀ ਬੋਰੀ ਦੇ ਵਿੱਚ ਬਾਰਾਂ ਬਾਲਟੇ ਪੈਂਦੇ ਆ, ਬਾਰਾਂ ਬਾਲਟੇ ਰੇਤ ਦੇ, ਬਾਰਾਂ ਬਾਲਟੇ ਬਜਰੀ ਦੇ ਤੇ ਬਾਰਾਂ ਬਾਲਟੇ ਤਿਬੜੀ ਦੇ ਰੇਤ ਦੇ, ਇੱਕ ਬੋਰੀਆਂ ਦੋ ਬੋਰੀਆਂ ਵਿੱਚ ਸੀਮੈਂਟ ਪੈਣਾ, ਉਹਨੂੰ ਸਿੱਖਣਾ ਪੈਂਦਾ ਵਾ। ਇੱਟ ਕਿੱਦਾਂ ਲਾਉਣੀ ਆ, ਲੈਵਲ ਕਿੱਦਾਂ ਕਰਨੀ ਆ, ਉਹਨੂੰ ਸਿੱਖਣਾ ਪੈਂਦਾ ਵਾ। ਉਹ ਇਹ ਸੋਚੇ ਮੈਂ ਤੇ ਮਿਸਤਰੀ ਦੇ ਘਰ ਜੰਮ ਪਿਆ ਤਾਂ ਮੈਂ ਮਿਸਤਰੀ ਆ, ਐਦਾਂ ਨਹੀਂ ਹੁੰਦਾ। ਕਿਸਾਨ ਦੇ ਘਰ ਜੰਮਿਆ ਕਿਸਾਨ ਨਹੀਂ ਹੁੰਦਾ, ਮਿਸਤਰੀ ਦੇ ਘਰ ਜੰਮਿਆ ਮਿਸਤਰੀ ਨਹੀਂ ਹੁੰਦਾ। ਤੇ ਕਿੱਦਾਂ ਤੂੰ ਕਹਿ ਸਕਦਾ ਮੈਂ ਸਿੱਖਾਂ ਦੇ ਘਰ ਜੰਮ ਕੇ ਸਿੱਖ ਆ? ਨਾ, ਤੂੰ ਸਿੱਖ ਨਹੀਂ। ਪੁੱਛੋ ਕਿਵੇਂ?
ਜਿੰਨਾ ਚਿਰ ਤੂੰ ਆਪਣਾ ਨਿਤਨੇਮ ਹੀ ਨਹੀਂ ਸਾਂਭਦਾ, ਤੂੰ ਸਿੱਖ ਕਿੱਧਰੋਂ ਬਈ? ਜਿੰਨਾ ਚਿਰ ਤੂੰ ਗੁਰੂ ਸਾਹਿਬ ਦੇ ਸਿਧਾਂਤ ਤੇ ਚੱਲ ਕੇ ਪੰਜ ਕਕਾਰ ਧਾਰਨ ਕਰਕੇ ਅੰਮ੍ਰਿਤ ਨਹੀਂ ਛਕਦਾ, ਤੂੰ ਸਿੱਖ ਕਿੱਧਰੋਂ ਬਈ? ਜਿੰਨਾ ਚਿਰ ਗੁਰੂ ਤੋਂ ਬੇਮੁਖ ਹੋਇਆ ਵਾਂ, ਨਾਈ ਅੱਗੇ ਬੈਠ ਰਿਹਾ ਵਾਂ, ਤੂੰ ਸਿੱਖ ਕਿੱਧਰੋਂ ਬਈ? ਤੂੰ ਸਿੱਖ ਨਹੀਂ ਆ, ਤੂੰ ਕੋਈ ਵੀ ਨਹੀਂ ਆ। ਨਾ ਤੂੰ ਹਿੰਦੂ ਆ, ਨਾ ਤੂੰ ਮੁਸਲਮਾਨ ਆ, ਨਾ ਤੂੰ ਸਿੱਖ ਆ, ਨਾ ਤੂੰ ਜੈਨੀ ਬੋਧੀ ਕ੍ਰਿਸਚਨ ਆ, ਕੁੱਖ ਵੀ ਨਹੀਂ ਆ ਤੂੰ। ਤੂੰ ਸਿੱਖ ਉਦਣ ਬਣੇਗਾ। ਬੜੇ ਵੱਡੇ ਭਾਗਾਂ ਵਾਲੀ ਗੱਲ ਆ ਕਿ ਤੇਰਾ ਜਨਮ ਸਿੱਖਾਂ ਦੇ ਘਰ ਹੋਇਆ ਵਾ, ਪਰ ਜੇਕਰ ਸਿੱਖਾਂ ਦੇ ਘਰ ਜੰਮ ਕੇ ਤੂੰ ਕਵੇਂ ਮੈਂ ਵੀ ਸਿੱਖ ਆ, ਤੂੰ ਸਿੱਖ ਨਹੀਂ ਆ। ਸਿੱਖੀ ਸਾਂਭਣੀ ਆ, ਪੰਜ ਕਕਾਰ ਧਾਰਨ ਕਰਕੇ ਸਿੱਖੀ ਸਾਂਭਣੀ ਪੈਣੀ ਆ ਤੈਨੂੰ, ਬਾਣੀ ਪੜ੍ਹ ਕੇ, ਆਪ ਸਹਿਜ ਪਾਠ ਕਰਕੇ ਫੇਰ ਸਿੱਖੀ ਸਾਂਭਣੀ ਪੈਣੀ ਆ। ਐਦਾਂ ਸਿੱਖੀ ਨਹੀਂ ਸਾਂਭੀ ਜਾਂਦੀ। ਮੈਂ ਸਿੱਖਾਂ ਦੇ ਘਰ ਜੰਮ ਗਿਆ, ਮੈਂ ਸਿੱਖ ਆ, ਮੈਨੂੰ ਕੀ ਲੋੜ ਅੰਮ੍ਰਿਤ ਛਕਣ ਦੀ? ਲੋੜ ਕਿਉਂ ਨਹੀਂ ਹੈ? ਫਿਰ ਗੁਰੂ ਸਾਹਿਬ ਨੂੰ ਕੀ ਲੋੜ ਸੀ? ਤੈਨੂੰ ਨਹੀਂ ਲੋੜ ਤੇ ਤੂੰ ਗੁਰੂ ਸਾਹਿਬ ਤੋਂ ਪੁੱਛੋ ਵੱਡਾ ਵਾ। ਅੰਮ੍ਰਿਤ ਛਕਣਾ ਪਊਗਾ ਤੈਨੂੰ, ਫੇਰ ਸਿੱਖ ਬਣੇਗਾ। ਪੰਜਾਂ ਕਕਾਰਾਂ ਦੀ ਮਹਾਨਤਾ ਦੱਸਤੀ ਮੈਂ, ਤੇ ਇਹ ਮਹਾਨਤਾ ਜਨੇਊ ਦੇ ਵਿੱਚ ਨਹੀਂ ਸੀ ਹੈਗੀ, ਤਾਂ ਗੁਰੂ ਸਾਹਿਬ ਨੇ ਜਨੇਊ ਨਹੀਂ ਸੀ ਪਾਇਆ। ਜੇ ਇਹ ਮਹਾਨਤਾ ਜਨੇਊ ਚ ਹੁੰਦੀ ਤੇ ਗੁਰੂ ਸਾਹਿਬ ਜਨੇਊ ਪਾਉਣ ਤੋਂ ਕਦੇ ਇਨਕਾਰ ਨਾ ਕਰਦੇ।